ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੇ ਸੁਖ ਸਹਜਾ, ਘਰ ਆਨੰਦ ਹਮਾਰੈ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਆਪਣੇ ਪੁਰਖਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹੋ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਰਦਾਰੀਆਂ ਮਾਣ ਰਹੇ ਹਾਂ ਔਰ ਆਪਣੇ ਫਰਜ਼ ਨੂੰ ਤੁਸੀਂ ਪਹਿਚਾਣਦੇ ਆ, ਸਤਿਗੁਰ ਦੀਆਂ ਅਸੀਸਾਂ ਬਖਸ਼ਿਸ਼ਾਂ ਦੇ ਪਾਤਰ ਬਣ ਰਹੇ ਹੋ। ਆਓ ਗੁਰੂ ਸੰਗਤ ਜੀ, ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪ ਜੀ ਜਿੰਨੇ ਵੀ ਸਤਿਗੁਰਾਂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਸੰਗਤ ਜੀ, ਸੰਸਾਰ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਤਾਂ ਉਹ ਲੋਕ ਹੁੰਦੇ ਆ ਜਿਹੜੇ ਆਪ ਜ਼ਿੰਦਗੀ ਵਿੱਚ ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਪਰ ਉਹਨਾਂ ਦੇ ਬਾਪ ਦਾਦਾ ਪੜਦਾਦਾ ਬਹੁਤ ਚੰਗੇ ਕੰਮ ਕਰ ਜਾਂਦੇ ਆ, ਜਿਹਦੇ ਕਰਕੇ ਉਹਨਾਂ ਦਾ ਵੀ ਨਾਮ ਹੋ ਜਾਂਦਾ।
ਪਰ ਐਸੇ ਲੋਕ ਹੁੰਦੇ ਆ ਜਿਨ੍ਹਾਂ ਦੇ ਬਾਪ, ਦਾਦਾ, ਪੜਦਾਦੇ ਚੰਗੇ ਕੰਮ ਕਰਕੇ ਨਹੀਂ ਗਏ, ਪਰ ਆਪ ਉਹਨਾਂ ਦੀ ਸ਼ਖਸੀਅਤ ਬਹੁਤ ਵਧੀਆ ਹੁੰਦੀ ਆ ਤੇ ਜਿੱਥੋਂ ਉਹ ਸਮਾਜ ਵਾਸਤੇ, ਸੰਸਾਰ ਵਾਸਤੇ ਇੱਕ ਪ੍ਰੇਰਣਾ ਸਰੋਤ ਬਣ ਜਾਂਦੇ ਆ। ਪਰ ਐਸੇ ਵੀ ਲੋਕ ਹੁੰਦੇ ਆ ਨਾ ਸਾਧ ਸੰਗਤ ਜੀ, ਜਿਨ੍ਹਾਂ ਦੇ ਬਾਪ, ਦਾਦਾ, ਪੜਦਾਦਾ ਕੁਛ ਨਹੀਂ ਕਰਕੇ ਗਏ ਤੇ ਨਾ ਮੈਂ ਆਪ ਹੀ ਕੁਛ ਕੀਤਾ ਉਹਨਾਂ ਨੇ, ਪਰ ਉਹਨਾਂ ਦੀ ਔਲਾਦ ਜਿਹੜੀ, ਉਹਨਾਂ ਦੇ ਬੱਚੇ ਜਿਹੜੇ ਆ, ਉਹ ਇੰਨੇ ਵਧੀਆ ਕੰਮ ਕਰ ਜਾਂਦੇ ਆ ਜਿਹਦੇ ਕਰਕੇ ਉਹ ਆਪਣਾ ਨਾਮ ਕਰਦੇ ਮੇਰੇ ਬੱਚੇ। ਗੁਰੂ ਸੰਗਤ ਜੀ, ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਨੂੰ ਆਪਾਂ ਦੇਖਦੇ ਹਾਂ ਨਾ, ਜੇ ਆਪਾਂ ਬਾਬੇ ਉਹਨਾਂ ਦੇ ਬਾਪ, ਦਾਦਾ, ਪੜਦਾਦੇ ਦੀ ਗੱਲ ਕਰੀਏ ਨਾ, ਬਾਪ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ, ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ, ਪੜਦਾਦਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਇਹ ਗੁਰੂ ਰਾਮਦਾਸ ਜੀ ਦਾ ਪਰਿਵਾਰ ਹੈ। ਆਪਣੀ ਸ਼ਖਸੀਅਤ ਕਲਗੀਧਰ ਪਾਤਸ਼ਾਹ ਜੀ, ਅੱਗੇ ਉਹਨਾਂ ਦੇ ਸਾਹਿਬਜ਼ਾਦੇ। ਸਤਿਗੁਰੂ ਨੇ ਨਾ ਇੱਕ ਬਚਨ ਕੀਤਾ, ਤੁਸੀਂ ਪੜ੍ਹਦੇ ਸੁਣਦੇ ਹੋ, ਸਭ ਕਹਿੰਦੇ ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪੈ। ਪਰ ਮੇਰਾ ਮਨ ਕਰ ਰਿਹਾ, ਮੈਂ ਸਵੇਰ ਦੇ ਸੋਚ ਰਿਹਾ ਵੀ ਸਤਿਗੁਰੂ ਮਹਾਰਾਜ, ਬਾਣੀ ਕਹਿੰਦੀ ਆ, ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ। ਪਰ ਜੇ ਸਾਨੂੰ ਗੁਰੂ ਗੋਬਿੰਦ ਸਿੰਘ ਨੂੰ ਰੱਬ ਕਹਿੰਦੇ ਆ, ਨਰਕ ਵੀ ਮਿਲ ਜਾਏ ਨਾ, ਇੱਕ ਨਰਕ ਨਹੀਂ ਲੱਖਾਂ ਨਰਕ ਵੀ ਮਿਲ ਜਾਣ, ਉਹ ਵੀ ਘੱਟ। ਅਸੀਂ ਤਾਂ ਤੈਨੂੰ ਪਰਮੇਸ਼ਰ ਤੋਂ ਘੱਟ ਨਹੀਂ ਸਮਝਦੇ, ਤੂੰ ਰੱਬ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਤਾਲੀ ਸਾਲ ਦੀ ਉਮਰ ਦੇ ਵਿੱਚ ਇੰਨਾ ਕੁਛ ਕਰ ਜਾਣਾ ਕਿਸੇ ਦੇ ਵੱਸ ਦੀ ਗੱਲ ਨਹੀਂ। ਆਪਾਂ ਕੱਲ੍ਹ ਤੱਕਰ ਮਾਛੀਵਾੜੇ ਦੇ itihaas ਤੱਕਰ ਪਹੁੰਚੇ ਸੀ ਔਰ ਨਾਲ ਆਪਾਂ itihaas ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਅੱਜ ਸ਼ੁਰੂ ਕਰ ਰਹੇ ਹਾਂ। ਇਹ ਸਾਰਿਆਂ ਨੂੰ ਪਤਾ ਛੇ ਪੋਹ ਦਾ ਜਿਹੜਾ ਰਾਤ ਦਾ ਸਮਾਂ ਸੀ, ਆਨੰਦਗੜ੍ਹ ਦਾ ਕਿਲ੍ਹਾ ਗੁਰੂ ਸਾਹਿਬ ਨੇ ਛੱਡਿਆ, ਸਰਸਾ ਤੇ ਪਰਿਵਾਰ ਦਾ ਵਿਛੋੜਾ ਹੋ ਗਿਆ। ਮਾਂ ਮਾਤਾ ਗੁਜਰ ਕੌਰ ਦੀ ਅੱਸੀ ਸਾਲ ਦੀ ਉਮਰ ਹੈ ਲਗਭਗ, ਸੱਤ ਤੇ ਨੌ ਸਾਲ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ। ਆਪਾਂ ਉਹਨਾਂ ਨੀਹਾਂ ਤੱਕ ਪਹੁੰਚਣਾ ਸਾਧ ਸੰਗਤ ਜੀ, ਜਿੱਥੋਂ ਸਿੱਖ ਰਾਜ ਦੀਆਂ ਇਮਾਰਤਾਂ ਤਿਆਰ ਹੋਈਆਂ। ਉਹ ਨੀਹਾਂ ਇੰਨੀਆਂ ਮਜ਼ਬੂਤ ਕਰ ਗਏ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਜਿਸ ਵੇਲੇ ਸਰਸਾ ਪਾਰ ਕੀਤੀ ਹੈ, ਕਿਉਂਕਿ ਅਲੱਗ-ਅਲੱਗ ਵਿਦਵਾਨਾਂ ਦੀ ਅਲੱਗ-ਅਲੱਗ ਰਾਏ ਔਰ ਨਵੀਂ ਖੋਜ ਵੀ ਬਣਦੀ ਹੈ ਵੀ ਜੇ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਕੋਈ ਗੋਦੀ ਚੁੱਕ ਕੇ ਨਦੀ ਕਿਸੇ ਨੇ ਪਾਰ ਕਰਾਈ ਹੁੰਦੀ ਤੇ ਉਹ ਵੀ ਨਾਲ ਹੁੰਦਾ। ਦੋ ਤਿੰਨ ਉੱਥੇ ਸਵਾਲ ਹੁੰਦੇ ਆ ਵੀ ਹੋ ਸਕਦਾ ਹੈ ਜਿਹੜਾ ਕੁੰਮਾ ਮਾਸ਼ਕੀ ਹੈ, ਮਲਾਹ ਸੀ, ਉਹ ਕੁੰਮਾ ਮਲਾਹ ਸੀ ਤੇ ਉਹਦੀ ਬੇੜੀ ਵਿੱਚ ਵੀ ਸ਼ਾਇਦ ਨਦੀ ਪਾਰ ਕੀਤੀ। ਪਰ ਜੋ ਸਾਡੀ ਰਵਾਇਤ itihaas ਦੀ, ਮੈਂ ਉਹੀ ਵਿਚਾਰ ਕਰ ਰਿਹਾ। ਜਿਹੜਾ ਦਿਨ ਸੀ ਨਾ ਸੱਤ ਪੋਹ ਦਾ, ਮਾਤਾ ਗੁੱਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਤੁਰੇ ਗਏ। ਕਿੰਨੀ ਮਾਸੂਮੀਅਤ ਹੈ ਦੇਖੋ, ਅਵਸਥਾ ਬਜ਼ੁਰਗ ਹੋਵੇ ਤਾਂ ਵੀ ਬੰਦੇ ਨੂੰ ਸਰੀਰ ਜਿਹੜਾ ਹੈ ਉਹ ਡਾਵਾਂਡੋਲ ਕਰ ਦਿੰਦਾ, ਔਰ ਬਚ ਬਚ ਬਚਪਨ ਹੁੰਦਾ, ਬੱਚੇ ਆ। ਪਰ ਇਹ ਤਾਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਆ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਮਾਤਾ ਹੈ, ਗੱਲਾਂ ਵੀ ਕਰਦੇ ਆ। ਅਗਾਂਹ ਚਲਦਿਆਂ ਚਲਦਿਆਂ ਸ਼ਾਮ ਹੋ ਗਈ, ਦਿਨ ਬੜੇ ਛੋਟੇ ਹੁੰਦੇ ਆ ਠੰਡ ਦੇ। ਦੂਰ ਇੱਕ ਛੋਟੀ ਜਿਹੀ ਝੁੱਗੀ ਦੇਖੀ, ਛੋਟੀ ਜਿਹੀ। ਮਾਤਾ ਜੀ ਨੂੰ ਥੋੜ੍ਹੀ ਜਿਹੀ ਆਸ ਹੋਈ, ਮਨ ਵਿੱਚ ਬੜੇ ਖਿਆਲ ਆ ਰਹੇ ਆ ਵੀ ਸਾਹਿਬ ਜੀ ਨੇ ਆਖਿਆ ਸੀ ਵੀ ਇਹ ਦਗਾਬਾਜ਼ ਲੋਕ ਹੈ, ਇਹ ਦਗਾਬਾਜ਼ ਲੋਕ ਹੈ। ਹੁਣ ਦੇਖੋ ਨਾ, ਕਈ ਲੋਕਾਂ ਨੇ ਆਖਿਆ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਧੋਖਾ ਦਿੱਤਾ, ਕਈ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਜਾਂਦੇ। ਸਤਿਗੁਰੂ ਜੀ ਨੇ ਉਹਨਾਂ ਦੀਆਂ ਕਸਮਾਂ ਤੇ ਇਤਬਾਰ ਕਰ ਲਿਆ, ਇਹ ਵੀ ਆਪਾਂ ਗੱਲ ਕਰਦੇ। ਪਰ ਜੇ ਕੋਈ ਆਪਣੇ ਧਰਮ ਦਾ ਵਾਸਤਾ ਪਾਉਂਦਾ ਨਾ, ਉਹ ਬੇਵਸ ਹੋ ਕੇ ਕਰਦਾ। ਉਹਨਾਂ ਨੇ ਤਰਲਾ ਲਿਆ ਸੀ, ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਭਾਵੇਂ ਫੇਰ ਆ ਜਿਓ, ਅਸੀਂ ਔਰੰਗਜ਼ੇਬ ਨੂੰ ਮੂੰਹ ਦਿਖਾ ਸਕੀਏ। ਧਰਮ ਦਾ ਵਾਸਤਾ ਪਾਇਆ ਸੀ, ਤਰਲੇ ਲਏ ਸੀ ਉਹਨਾਂ ਨੇ, ਤੇ ਧਰਮ ਦਾ ਹੀ ਗੁਰੂ ਸਾਹਿਬ ਨੇ ਸਤਿਕਾਰ ਕੀਤਾ। ਉਹਨਾਂ ਦੇ ਧਾਰਮਿਕ ਚਿੰਨ੍ਹਾਂ, ਭਾਵੇਂ ਗਾਂ ਆਟੇ ਦੀ ਬਣਾ ਕੇ ਲਿਆਏ ਸੀ, ਚਾਹੇ ਉਹ ਕੁਰਾਨ ਦੀਆਂ ਆਇਤਾਂ ਦੇ ਉੱਪਰ ਦਸਤਖਤ ਕਰਾ ਕੇ ਲਿਆਏ ਔਰੰਗਜ਼ੇਬ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸਨ, ਮਾਤਾ ਕਹਿ ਰਹੀ ਹੈ, ਮਨ ਵਿੱਚ ਸੋਚ ਰਹੀ ਹੈ, ਇਹ ਦਗਾਬਾਜ਼ ਲੋਕ ਹੈ, ਧੋਖਾ ਦੇਣਗੇ। ਪਰ ਬੜੇ ਖਿਆਲ ਆ ਰਹੇ ਆ, ਕੋਈ ਗੱਲ ਨਹੀਂ, ਜੋ ਰਜ਼ਾ ਹੈ ਪਰਮੇਸ਼ਰ ਦੀ, ਅਕਾਲ ਪੁਰਖ ਦੀ ਰਜ਼ਾ ਹੈ। ਕਿਉਂਕਿ ਇੱਦਾਂ ਦੀ ਮਾਤਾ ਗੁਜਰੀ ਹੈ ਜਿਹਨੇ ਆਪਣੇ ਪਤੀ ਨੂੰ ਧਰਮ ਦੀ ਰੱਖਿਆ ਵਾਸਤੇ ਤੋਰਿਆ। ਜਿਸ ਵੇਲੇ ਆਪਾਂ ਪੜ੍ਹਦੇ ਹਾਂ ਨਾ itihaas ਨੂੰ, ਮੈਂ ਦਰਸਾਉਣਾ ਚਾਹੁੰਦਾ, ਬੱਚੇ ਬੈਠੇ ਆ, ਦੋ ਗੁਰਦੁਆਰੇ ਸੀਸਗੰਜ ਸਾਹਿਬ, ਇੱਕ ਦਿੱਲੀ ਦੇ ਵਿੱਚ ਤੇ ਇੱਕ ਸ਼੍ਰੀ ਅਨੰਦਪੁਰ ਸਾਹਿਬ। ਇੱਕ ਉੱਥੇ ਜਿੱਥੇ ਸਤਿਗੁਰੂ ਜੀ ਦਾ ਧੜ ਦੇ ਨਾਲੋਂ ਸੀਸ ਅਲੱਗ ਕਰ ਦਿੱਤਾ, ਜੋ ਦਿੱਲੀ ਦੇ ਵਿੱਚ ਲਾਲ ਲਾਲ ਕਿਲੇ ਦੇ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ। ਅਨੰਦਪੁਰ ਸਾਹਿਬ ਜਿੱਥੇ ਸਤਿਗੁਰੂ ਦੇ ਸੀਸ ਦਾ ਸੰਸਕਾਰ ਹੋਇਆ, ਤੇ ਦਿੱਲੀ ਵਿੱਚ ਇਹ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਜਿੱਥੇ ਸਤਿਗੁਰੂ ਦੇ ਧੜ ਦਾ ਸੰਸਕਾਰ ਹੋਇਆ। ਹੁਣ ਦੇਖੋ ਨਾ, ਔਰੰਗਜ਼ੇਬ ਕਿੰਨੀ ਤਾਕਤ ਲਾ ਚੁੱਕਾ ਸੀ ਵੀ ਸਤਿਗੁਰਾਂ ਦੇ ਸਰੀਰ ਦੇ ਚਾਰ ਟੁਕੜੇ ਕਰ ਦਿਓ, ਦਿੱਲੀ ਦੇ ਚਾਰੇ ਦਰਵਾਜ਼ਿਆਂ ਤੇ ਟੰਗ ਦਿਓ, ਇੰਨੀ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਹੋ ਜਾਏ, ਕੋਈ ਕਿਸੇ ਦੇ ਹੱਕ ਦੇ ਵਿੱਚ ਆਵਾਜ਼ ਨਾ ਬੁਲੰਦ ਕਰ ਸਕੇ। ਉਹ ਦਿੱਲੀ ਹੈ, ਦਿੱਲੀ ਤਾਂ ਫਿਰ ਸਿੱਖਾਂ ਦੇ ਨਾਲ ਬੜਾ ਸਾਂਝ ਪਈ ਆ ਦਿੱਲੀ ਦੀ। ਆ ਪਿਛਲੇ ਸਮੇਂ ਵਿੱਚ ਨਾ ਇੱਕ ਸਾਲ ਬੈਠੇ ਰਹੇ, ਪਤਾ ਹੈ ਉਹ ਧਰਤੀ ਹੈ ਜਿੱਥੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ, ਉੱਥੇ ਮਾਨਵਤਾ ਦੀ, ਮਨੁੱਖੀ ਅਧਿਕਾਰਾਂ ਦੀ ਖਾਤਰ ਸਿੱਖ ਅੱਜ ਵੀ ਲੜਿਆ ਹੈ ਔਰ ਲੜਦਾ ਰਹੇਗਾ ਜਿੰਨੇ ਤੱਕ ਜ਼ੁਲਮ ਹੁੰਦਾ ਹੈ। ਜ਼ੁਲਮ ਦੇ ਹਮੇਸ਼ਾ ਖਿਲਾਫ ਸਿੱਖ ਨੇ ਆਵਾਜ਼ ਬੁਲੰਦ ਕੀਤੀ। ਮਾਤਾ ਜੀ ਬਹੁਤ ਕੁਝ ਸੋਚ ਰਹੇ, ਜਦੋਂ ਥੋੜਾ ਜਿਹਾ ਅਗਾਂਹ ਨਿਕਲਿਆ, ਇੱਕ ਝੁੱਗੀ ਦੇਖੀ, ਆਵਾਜ਼ ਦਿੱਤੀ ਹੈ ਮਾਤਾ ਜੀ ਨੇ, ਭਾਈ ਕੋਈ ਅੰਦਰ ਹੈ? ਅੰਦਰੋਂ ਕਿਸੇ ਦੀ ਬਜ਼ੁਰਗ ਅਵਸਥਾ ਵਾਲੇ ਦੀ ਆਵਾਜ਼ ਆਉਂਦੀ ਹੈ, ਭਾਈ ਕੌਣ ਹੈ ਇਸ ਸਮੇਂ, ਕੀ ਚਾਹੀਦਾ ਤੁਹਾਨੂੰ? ਮਾਤਾ ਜੀ ਕਹਿੰਦੇ ਅਸੀਂ ਰਾਹਗੀਰ ਹਾਂ, ਅਸੀਂ ਮੁਸਾਫਰ ਹਾਂ, ਠੰਡ ਬਹੁਤ ਹੈ, ਅਸੀਂ ਰਾਤ ਰੁਕਣਾ ਹੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਮੇਰੇ ਕੋਲ ਸਿਰਫ ਇੱਕ ਬੰਦੇ ਦੇ ਸੌਣ ਵਾਸਤੇ ਝੁੱਗੀ ਵਿੱਚ ਜਗ੍ਹਾ ਹੈ। ਹਲੇ ਉਹ ਜਵਾਬ ਬੋਲ ਰਿਹਾ ਸੀ ਤੇ ਬਾਬਾ ਜੋਰਾਵਰ ਸਿੰਘ ਜੀ ਬੋਲੇ ਆਪਣੀ ਮਾਸੂਮੀਅਤ ਭਰੇ ਲਹਿਜੇ ਦੇ ਵਿੱਚ, ਕਹਿਣ ਲੱਗੇ ਬਾਬਾ ਬਾਹਰ ਆ ਕੇ ਦੇਖ, ਠੰਡ ਬਹੁਤ ਹੈ, ਅਸੀਂ ਬਹੁਤ ਦੂਰੋਂ ਚੱਲ ਕੇ ਆਏ ਹਾਂ ਤੇ ਅਸੀਂ ਰਾਤ ਕੱਟਣੀ, ਅਸੀਂ ਥੱਕ ਗਏ ਹਾਂ। ਜਦੋਂ ਇਦਾਂ ਦੀ ਮਾਸੂਮੀਅਤ ਭਰੇ ਲਹਿਜੇ ਵਿੱਚ ਆਵਾਜ਼ ਸੁਣਦਾ ਉਹ ਬਾਹਰ ਆਉਂਦਾ ਹੈ। ਜਦੋਂ ਆ ਕੇ ਬਾਹਰ ਦੇਖਦਾ, ਚਿਹਰੇ ਤੇ ਨੂਰ ਹੀ ਨੂਰ, ਮਾਤਾ ਗੁੱਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਸਮਝ ਜਾਂਦਾ ਕਿਸੇ ਮੁਸੀਬਤ ਵਿੱਚ ਹੈ ਜਾਂ ਰਸਤਾ ਭਟਕ ਗਏ। ਖੜੇ ਖੜੇ ਸਤਿਗੁਰੂ ਜੀ ਦੀ ਮਾਤਾ ਮਾਤਾ ਗੁੱਜਰ ਕੌਰ ਜੀ ਨੇ ਸਾਰੀ ਘਟਨਾ ਸੁਣਾ ਦਿੱਤੀ। ਮਾਤਾ ਜੀ ਦੇ ਚਰਨਾਂ ਵਿੱਚ ਉਹਨੇ ਸੀਸ ਰੱਖਿਆ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਮੇਰੇ ਕਿੱਡੇ ਭਾਗ। ਦੇਖੋ ਗੁਰੂ ਨਾਨਕ ਦਾ ਜਿਹੜਾ ਘਰ ਹੈ ਨਾ, ਇਹ ਦੋ ਚੀਜ਼ਾਂ ਵਿੱਚ ਹੁੰਦੇ ਆ। ਆ ਦੁਨੀਆ ਵਿੱਚ ਬਹੁਤ ਕੁਝ ਬਦਲਦਾ ਹੈ, ਬਹੁਤ ਕੁਝ ਬਦਲ ਜਾਂਦਾ, ਨਸਲਾਂ ਬਦਲ ਜਾਂਦੀਆਂ, ਜਾਤੀਆਂ ਬਦਲ ਜਾਂਦੀਆਂ, ਬੋਲੀਆਂ ਬਦਲ ਜਾਂਦੀਆਂ, ਪਰ ਦੋ ਚੀਜ਼ਾਂ ਨਹੀਂ ਬਦਲਦੀਆਂ, ਇੱਕ ਮਹਿਲਾਂ ਵਾਲੇ ਤੇ ਇੱਕ ਝੁੱਗੀਆਂ ਵਾਲੇ।
ਤੇ ਮਹਿਲਾਂ ਵਾਲੇ ਹਮੇਸ਼ਾ ਝੁੱਗੀਆਂ ਵਾਲੇ ਤੇ ਜ਼ੁਲਮ ਕਰਦੇ, ਉਹ ਅਮੀਰ ਹੁੰਦੇ ਆ, ਉਹ ਗਰੀਬ ਹੁੰਦੇ ਆ। ਪਰ ਮੇਰੇ ਸਤਿਗੁਰ ਨੇ ਆਖਿਆ ਮੈਂ ਉਹਨਾਂ ਦੇ ਨਾਲ ਹਾਂ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਸਤਿਗੁਰੂ ਉਹਦੇ ਨਾਲ ਹੈ ਜਿਹਦੇ ਅੰਦਰ ਨਿਮਰਤਾ ਭਾਵ ਹੈ। ਗਿਆ ਸੀ ਨਾ ਮਲਕ ਭਾਗੋ ਦਾ ਘਰ ਛੱਡ ਕੇ ਭਾਈ ਲਾਲੋ ਦੀ ਝੁੱਗੀ ਵਿੱਚ ਗਿਆ ਸੀ ਗੁਰੂ ਨਾਨਕ ਪਾਤਸ਼ਾਹ, ਕਿਉਂਕਿ ਸਤਿਗੁਰੂ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਨੇ ਐਲਾਨ ਕੀਤਾ ਸੀ ਆ ਜਿਹੜੇ ਲੋਕ ਸੰਸਾਰ ਦੇ, ਬੜਾ ਸਾਨੂੰ ਇੱਕ ਵਧੀਆ ਨੁਕਤਾ ਮਿਲਦਾ। ਤੁਸੀਂ ਸਾਰੇ ਬਿਜ਼ਨਸ ਵੀ ਕਰਦੇ, ਨੌਕਰੀਆਂ ਵੀ ਕਰਦੇ ਹੋ, ਸਾਨੂੰ ਨੁਕਤਾ ਮਿਲਦਾ ਜੋ ਸਤਿਗੁਰ ਨੇ ਆਖਿਆ ਸੀ, ਇਨ ਗਰੀਬ ਸਿੰਘਣ ਕੋ ਦੇ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਅੱਜ ਵੀ ਤੁਸੀਂ ਜੇ ਦੁਕਾਨ ਤੇ ਆਪਣੀ ਦੁਕਾਨ ਚਲਾਉਂਦੇ ਹੋ, ਫੈਕਟਰੀ ਚਲਾਉਂਦੇ ਹੋ, ਕੋਈ ਦਫ਼ਤਰ ਦੇ ਵਿੱਚ ਕੰਮ ਕਰਦੇ, ਅਫਸਰ ਹੋ ਤੁਸੀਂ, ਜਿਹੜੇ ਤੁਹਾਡੇ ਥੱਲੇ ਕੰਮ ਕਰਦੇ ਆ, ਜੇ ਤੁਸੀਂ ਉਹਨਾਂ ਨਾਲ ਪਿਆਰ ਕਰੋਗੇ, ਦੇਖੋ ਵੀ ਤੁਹਾਡਾ ਕਾਰੋਬਾਰ ਕਿੰਨਾ ਵਧੇਗਾ। ਇਹ ਨੁਕਤਾ ਗੁਰੂ ਨਾਨਕ ਨੇ ਦਿੱਤਾ। ਉਹਨਾਂ ਨਾਲ ਚੱਲੋ, ਵੱਡਿਆਂ ਨਾਲ ਤਾਂ ਲੋਕੀ ਸਾਂਝ ਪਾ ਲੈਂਦੇ, ਉਹਨਾਂ ਦੇ ਨਾਲ ਸਾਂਝ ਪਾਓ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਹੈ, ਜਿਹਨਾਂ ਨੂੰ ਨੌਕਰ ਨੌਕਰ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ ਪਟਨਾ ਸਾਹਿਬ ਦੀ ਤਰ ਸਾਲਸ ਰਾਏ ਜੌਹਰੀ ਨੂੰ, ਅਦਰਕਾ ਨੌਕਰ ਆਇਆ ਸੀ ਨਾ, ਜਦੋਂ ਉਹਨੇ ਦਰਸ਼ਨ ਕੀਤੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਉਹ ਸਤਿਗੁਰ ਦਾ ਭੋਰਾ ਬਣ ਗਿਆ। ਸਾਲਸ ਰਾਏ ਜੌਹਰੀ ਆਇਆ ਵੀ ਆਇਆ ਵਾਪਸ, ਨੌਕਰ ਵਾਪਸ ਕਿਉਂ ਨਹੀਂ ਆਇਆ? ਜਦੋਂ ਉਹਨੇ ਦੇਖਿਆ ਉਹ ਤਾਂ ਰੰਗਿਆ ਬੈਠਾ ਸੀ। ਉਹਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ, ਸਤਿਗੁਰੂ ਜੀ ਕਿਰਪਾ ਕਰ ਦਿਓ, ਇੱਦਾਂ ਦਾ ਰੰਗ ਮੇਰੇ ਵੀ ਚਾੜ੍ਹ ਦਿਓ। ਸਤਿਗੁਰੂ ਕਹਿੰਦੇ ਇੱਦਾਂ ਦਾ ਕੰਮ ਕਰਨਾ ਤਾਂ ਜੋ ਕੰਮ ਇਹ ਕਰਦਾ ਨਾ ਅੱਜ ਤੋਂ ਤੂੰ ਕਰਿਆ ਕਰ। ਭੇਦ ਖਤਮ ਕਰ ਦਿੱਤਾ ਨੌਕਰ ਤੇ ਮਾਲਕ ਵਾਲਾ। ਪਰ ਮਹਿਲਾਂ ਵਾਲੇ ਮਹਿਲਾਂ ਵਾਲੇ ਰਹਿੰਦੇ ਸੀ, ਝੁੱਗੀਆਂ ਵਾਲੇ ਝੁੱਗੀ ਵਾਲੇ ਰਹਿੰਦੇ ਸੀ, ਝੁੱਗੀਆਂ ਨੂੰ ਭਾਗ ਲਾਇਆ। ਇਹ ਤਾਂ ਗੁਰੂ ਨਾਨਕ ਦੇ ਘਰ ਦਾ ਹੀ ਇੱਕ ਫੈਸਲਾ ਸੀ, ਸਤਿਗੁਰ ਨੇ ਜਿਹਨਾਂ ਨੂੰ ਮਾਣ ਦਿੱਤਾ। ਕਿਹਨੇ ਪੁੱਛਣਾ ਸੀ? ਸਾਧ ਸੰਗਤ ਜੀ, ਜਿਹੜਾ ਕੁੰਮਾ ਮਾਸ਼ਕੀ ਜਾਂ ਕੁੰਮਾ ਮਲਾਹ ਕਿਹਾ ਗਿਆ ਜਾਂਦਾ, ਕਿਉਂਕਿ ਉਹ ਸਤਲੁਜ ਦਾ ਪੱਤਣ ਹੈ, ਸਤਲੁਜ ਦਾ ਦਰਿਆ ਵੀ ਉੱਥੇ ਚੱਲਦਾ ਹੈ। ਮੱਛੀਆਂ ਫੜਨ ਵਾਲੇ ਉਸ ਇਲਾਕੇ ਮਾਸ਼ਕੀ ਵੀ ਕਹਿੰਦੇ ਸੀ, ਜਿਹੜਾ ਅੱਗੇ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਮਾਛੀਵਾੜਾ, ਉੱਧਰ ਵੀ ਲੋਕ ਬਹੁਤ ਰਹਿੰਦੇ ਸੀ ਜਿਹੜੇ ਮੱਛੀਆਂ ਫੜਦੇ। ਤੇ ਜਿਹੜਾ ਕੁੰਮਾ ਮਾਸ਼ਕੀ ਸੀ, ਕੁੰਮਾ ਮਲਾਹ ਸੀ, ਉਹਦਾ ਵੈਸੇ ਹਿੰਦੂ ਸੀ ਉਹ। ਜਦੋਂ ਔਰੰਗਜ਼ੇਬ ਅੱਤਿਆਚਾਰ ਕਰ ਰਿਹਾ ਸੀ ਤੇ ਉਹ ਕੁੰਮੇ ਤੋਂ, ਉਹਦਾ ਨਾਮ ਸੀ ਕਰਮੂ, ਕਰਮੂ ਤੋਂ ਕਰਮਦੀਨ ਬਣ ਗਿਆ ਸੀ, ਮੁਸਲਮਾਨ ਬਣ ਗਿਆ। ਪਰ ਅੰਦਰ ਅੱਜ ਭਾਵਨਾ ਹੈ। ਜਦੋਂ ਉਹਨੇ ਇਹ ਗੱਲ ਨੂੰ ਸੁਣਿਆ ਬੇਨਤੀ ਕੀਤੀ, ਮਾਤਾ ਜੀ ਆਓ ਅੰਦਰ। ਸਾਹਿਬਜ਼ਾਦੇ ਜੋ ਉਹਦੇ ਕੋਲ ਸੀ ਨਾ ਬਿਸਤਰਾ, ਭਾਵੇਂ ਕੰਬਲ ਉਹਦਾ ਫਟਿਆ ਵੀ ਸੀ, ਕੁਛ ਵੀ ਸੀ, ਉਹਨਾਂ ਨੇ ਬੈਠਣ ਲਈ, ਖਾਣ ਵਾਸਤੇ ਕੁਛ ਨਹੀਂ ਸੀ ਉਹਦੇ ਕੋਲ। ਕਹਿਣ ਲੱਗਾ ਮਾਤਾ ਜੀ ਬੈਠੋ, ਮੈਂ ਆਇਆ। ਉੱਥੇ ਉਹ ਜਿਹੜਾ ਹੈ ਪੱਤਣ ਦੇ ਕੋਲ ਸੀ, ਪੱਤਣ ਕਹਿੰਦੇ ਆ ਕੰਢੇ ਦੇ, ਦਰਿਆ ਦੇ ਕੰਢੇ ਦੇ ਕੋਲ ਜਿਹੜਾ ਪਿੰਡ ਹੈ, ਉਹ ਚੱਕ ਢੇਰਾ ਪਿੰਡ ਹੈ। ਉੱਥੇ ਜਾਂਦਾ, ਉੱਥੇ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚ ਇੱਕ ਬੀਬੀ ਸੀ, ਬੀਬੀ ਲక్ష్ਮੀ, ਸੇਵਾ ਭਾਵ ਵਾਲੀ ਸੀ। ਉਹਨੂੰ ਆਖਿਆ ਵੀ ਮੇਰੇ ਘਰ ਮਹਿਮਾਨ ਆਏ ਆ, ਮੈਨੂੰ ਪ੍ਰਸ਼ਾਦਾ ਦੇ ਦੇ ਬਣਾ ਕੇ। ਪ੍ਰਸ਼ਾਦਾ ਲਿਆ, ਪ੍ਰਸ਼ਾਦਾ ਛਕਾਇਆ। ਸਾਧ ਸੰਗਤ ਜੀ, ਉਸ ਕੁੰਮੇ ਮਾਸ਼ਕੀ ਨੇ, ਕੁੰਮੇ ਮਲਾਹ ਨੇ ਸਾਰੀ ਰਾਤ ਪਹਿਰਾ ਦਿੱਤਾ, ਆਲੇ ਦੁਆਲੇ ਘੁੰਮਦਾ ਰਿਹਾ, ਕਿਉਂਕਿ ਦੁਸ਼ਮਣ ਕਿਤੇ ਕੋਈ ਨੇੜੇ ਨਾ ਆਵੇ। ਸਵੇਰ ਹੋਈ, ਬੀਬੀ ਲక్ష్ਮੀ, ਬੜੀ ਭਾਵਨਾ ਹੁੰਦੀ ਸੀ ਲੋਕਾਂ ਦੇ ਅੰਦਰ, ਸੇਵਾ ਭਾਵ ਬੜਾ ਹੁੰਦਾ ਸੀ ਇੱਕ ਦੂਸਰੇ ਦਾ ਮਾਣ ਸਨਮਾਨ, ਕਿਸੇ ਦੇ ਘਰ ਕੋਈ ਪ੍ਰਾਹੁਣਾ ਆ ਜਾਏ ਤੇ ਉਹ ਸਵੇਰੇ ਉੱਠ ਕੇ ਲੰਗਰ ਤਿਆਰ ਕਰਕੇ ਹੋਰ ਲੈ ਕੇ ਆਏ। ਪਰ ਜਦੋਂ ਉਹਨੇ ਦਰਸ਼ਨ ਕੀਤੇ, ਮਾਤਾ ਗੁਜਰ ਕੌਰ ਜੀ ਦੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ, ਗਦ ਗਦ ਹੋ ਗਈ। ਮਾਤਾ ਜੀ ਨੇ ਆਖਿਆ ਬੇਟਾ ਬਹੁਤ ਸੇਵਾ ਕੀਤੀ ਹੈ, ਕੁਝ ਪੈਸੇ ਰੱਖ ਲੈ। ਕਹਿਣ ਲੱਗੀ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਤੁਹਾਡੇ ਦਰਸ਼ਨ ਕਰਕੇ ਭੁੱਖ ਉਤਰੀ ਆ, ਤੇ ਜੋ ਤੁਸੀਂ ਦੱਸਿਆ ਸਾਡੇ ਵਾਸਤੇ ਤੁਸੀਂ ਦੁੱਖ ਸਹਿ ਰਹੇ ਹੋ। ਉਹ ਸਮਾਂ ਵੀ ਸੀ ਨਾ, ਮਖਮਲ ਦੇ ਗੱਦਿਆਂ ਤੇ ਸਾਹਿਬਜ਼ਾਦੇ ਸੌਂਦੇ ਸੀ, ਜਿਨ੍ਹਾਂ ਨੂੰ ਵੱਡੇ ਵੱਡੇ ਵਿਦਵਾਨ ਜਿਹੜੇ ਸਾਡੀ ਕੌਮ ਦੇ ਭਾਈ ਚੋਪਾ ਸਿੰਘ ਵਰਗੇ, ਉਹ ਉਹਨਾਂ ਨੂੰ ਖੜਾਇਆ ਕਰਦੇ ਸਨ, ਵਿੱਦਿਆ ਪੜ੍ਹਾਇਆ ਕਰਦੇ ਸਨ। ਅੱਜ ਉਹ ਜੰਗਲਾਂ ਦੇ ਰਸਤੇ ਤੇ ਤੋਰੇ ਜਾ ਰਹੇ। ਸਾਡੇ ਵਾਸਤੇ ਤੁਸੀਂ ਇੰਨੇ ਕਸ਼ਟ ਸਹਿ ਰਹੇ ਹੋ, ਸਾਡਾ ਵੀ ਕੋਈ ਤਾਂ ਫਰਜ਼ ਬਣਦਾ ਹੈ ਨਾ। ਹੁਣ ਕੁੰਮਾ ਮਲਾਹ ਜਿਹੜਾ ਹੈ ਉਹ ਸੋਚਦਾ ਵੀ ਕੁਛ ਸਿੱਖ ਮਿਲ ਜਾਏ, ਜਿਨ੍ਹਾਂ ਨੂੰ ਕਹਿ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਦੇ ਨਾਲ ਮਿਲਾਇਆ ਜਾਏ। ਕੁੰਮਾ ਮਲਾਹ ਜਿਹੜਾ ਹੈ ਬਾਹਰ ਜਾਂਦਾ ਹੈ, ਦਰਿਆ ਦੇ ਪੱਤਣ ਤੇ ਪਹੁੰਚਦਾ ਹੈ, ਦੇਖਦਾ ਹੈ ਇੱਕ ਬੰਦਾ ਉੱਧਰੋਂ ਤੁਰਿਆ ਆ ਰਿਹਾ। ਉਹ ਕੌਣ ਸੀ? ਉਹ ਸੀ ਗੰਗੂ ਬ੍ਰਾਹਮਣ। ਹੁਣ ਕੁੰਮਾ ਮਲਾਹ ਜਿਹੜਾ ਚੰਗੀ ਤਰ੍ਹਾਂ ਛਾਣਬੀਣ ਕਰਨਾ ਚਾਹੁੰਦਾ ਸੀ ਵੀ ਇਸ ਤਰ੍ਹਾਂ ਨਾ ਹੋਵੇ ਕੋਈ ਗਲਤ ਬੰਦੇ ਦੇ ਹੱਥ ਵਿੱਚ ਸਾਹਿਬਜ਼ਾਦਿਆਂ ਦਾ ਹੱਥ ਫੜਾ ਦਿੱਤਾ ਜਾਏ। ਉਹਨੇ ਵੀ ਮਿੱਥਿਆ ਸੁਣਾਈ ਵੀ ਮੈਂ ਬਾਈ ਸਾਲ ਤੋਂ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਰਸੋਈਆ ਰਿਹਾ। ਪਰ ਗੁਰੂ ਸੰਗਤ ਜੀ, ਮੈਂ ਤੁਹਾਡੇ ਨਾਲ ਉਹ ਵੀ ਸਾਂਝ ਪਾ ਰਿਹਾ ਨਾਲ ਨਾਲ ਜਿਹੜੀ ਨਵੀਂ ਖੋਜ ਹੋਈ ਹੈ। ਭਾਵੇਂ ਬਾਈ ਸਾਲ ਤੋਂ ਰਹਿੰਦਾ ਸੀ, ਪਰ ਉਹ ਸੇਵਾਦਾਰ ਨਹੀਂ ਸੀ, ਉਹ ਸੂਹੀਆ ਸੀ, ਸੀ I D, ਸਤਿਗੁਰੂ ਦੇ ਦਰਬਾਰ ਦੇ ਵਿੱਚ ਰਸੋਈਆ ਬਣ ਕੇ ਰਹਿੰਦਾ ਸੀ, ਜਿਹਨੇ ਐਡਾ ਵੱਡਾ ਜ਼ੁਲਮ ਕੀਤਾ।
ਉਹਨੇ ਦੱਸ ਉਹਨੇ ਥੋੜ੍ਹਾ ਜਿਹਾ ਵਿਸ਼ਵਾਸ ਹੋਇਆ ਵੀ ਇਹ ਗੱਲਾਂ ਕਰ ਰਿਹਾ ਅਨੰਦਪੁਰ ਸਾਹਿਬ ਔਰ ਸਰਸਾ ਦੀ ਤੇ ਗੁਰੂ ਸਾਹਿਬ ਜੀ ਦੀ, ਵੀ ਇਹ ਵੀ ਸਿੱਖ ਹੈ। ਉਹਨੇ ਆਖਿਆ ਵੀ ਮੇਰੇ ਕੋਲ ਮਾਤਾ ਜੀ ਸਾਹਿਬਜ਼ਾਦੇ ਆ, ਮੇਰੇ ਕੋਲ ਰਹਿਣ ਵਾਸਤੇ ਜਗ੍ਹਾ ਵੀ ਨਹੀਂ ਹੈ, ਤੇ ਇਹਨੂੰ ਗੁਰੂ ਸਾਹਿਬ ਨਾਲ ਮਿਲਾ ਦਿਓ। ਉਹ ਘਰ ਜਾਂਦਾ ਗੰਗੂ ਬ੍ਰਾਹਮਣ, ਜਾ ਕੇ ਉਹਨਾਂ ਨਾਲ ਬੰਦਾ ਬਾਹਰੋਂ ਕੁਛ ਹੋਰ ਅੰਦਰੋਂ ਕੁਛ ਹੋਰ, ਜਾ ਕੇ ਲੇਟ ਜਾਂਦਾ ਮਾਤਾ ਜੀ ਦੇ ਚਰਨਾਂ ਵਿੱਚ, ਸਾਹਿਬਜ਼ਾਦਿਆਂ ਨਾਲ ਪਿਆਰ ਕਰਦਾ, ਬੜਾ ਰੋਂਦਾ ਹੈ, ਬਹੁਤ ਕੁਝ ਬਾਹਰੋਂ ਦਿਖਾ ਰਿਹਾ। ਦੋ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਇੱਕ ਸ਼ਿੰਗਾਰ ਤੇ ਇੱਕ ਕਿਰਦਾਰ। ਸ਼ਿੰਗਾਰ ਜਿਹੜਾ ਸਾਡੇ ਨਾਲ ਸੋਹਣੇ ਕੱਪੜੇ ਪਾਉਣ ਵਾਲੇ ਵੀ ਬੈਠੇ ਆ, ਤੁਹਾਨੂੰ ਬਾਹਰੋਂ ਬੜੇ ਸੋਹਣੇ ਲੱਗਣਗੇ। ਸ਼ਿੰਗਾਰ ਤਾਂ ਬਾਜ਼ਾਰੋਂ ਮਿਲ ਜਾਂਦਾ, ਪੈਸੇ ਨਾਲ ਖਰੀਦ ਲਓ। ਆ ਬਣਿਆ ਸੀ ਨਾ ਪਿੱਛੇ ਜੇ ਆ ਸਰਸੇ ਵਾਲਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੁਸ਼ਾਕ ਪਾ ਲਈ, ਆ ਸ਼ਰਬਤ ਤਿਆਰ ਕਰ ਲਿਆ, ਹਾਲਤ ਕੀ ਹੈ? ਉੱਦਾਂ ਦਾ ਜੀਵਨ ਤਾਂ ਬਣਾ ਗੁਰੂ ਗੋਬਿੰਦ ਸਿੰਘ ਜੀ ਵਰਗਾ, ਜੇ ਨਕਲ ਕਰਨੀ ਹੈ। ਕੱਪੜਿਆਂ ਦੀ ਨਕਲ ਕਰਕੇ ਕੋਈ ਗੁਰੂ ਗੋਬਿੰਦ ਸਿੰਘ ਨਹੀਂ ਬਣਦਾ, ਭੁਗਤ ਰਿਹਾ ਨਾ ਸਜ਼ਾ। ਤੇ ਸ਼ਿੰਗਾਰ ਮਿਲ ਜਾਂਦਾ ਹੈ ਪਰ ਕਿਰਦਾਰ ਨਹੀਂ ਮਿਲਦਾ। ਆ ਬਾਹਰੋਂ ਤਾਂ ਸ਼ਿੰਗਾਰ ਆ ਸੀ ਵੀ ਮੈਂ ਤੁਹਾਡੇ ਘਰ ਦਾ ਰਸੋਈਆ ਵਾਂ, ਪਰ ਅੰਦਰ ਪਿਆਰ ਕੋਈ ਨਹੀਂ ਹੈ। ਹੁਣ ਲਾਲਚ ਕੀ ਹੈ ਮਨ ਦੇ ਵਿੱਚ ਕਿ ਮਾਤਾ ਜੀ ਦੇ ਕੋਲੋਂ ਖਜ਼ਾਨਾ ਵੀ ਹੈ, ਥੈਲਾ ਵੀ ਮਾਤਾ ਜੀ ਦੇ ਕੋਲ ਹੈ, ਚਾਬੀਆਂ ਵੀ ਮਾਤਾ ਜੀ ਕੋਲ ਰਹਿੰਦੀਆਂ ਸੀ ਪਟਨਾ ਆਪਣੇ ਅਨੰਦਪੁਰ ਸਾਹਿਬ। ਕਹਿਣ ਲੱਗਾ ਚਲੋ ਮੈਂ ਤੁਹਾਨੂੰ ਸਾਹਿਬ ਜੀ ਨਾਲ ਮਿਲਾ ਦਿੰਦਾ। ਤੇ ਸਾਹਿਬ ਜੀ ਨੇ ਆਖਿਆ ਸੀ ਵੀ ਆਪਾਂ ਰੋਪੜ ਵੱਲ ਜਾਣਾ ਤੇ ਆਪਾਂ ਕੋਈ ਦੂਰ ਨਹੀਂ ਆ, ਆਪਾਂ ਜਲਦੀ ਸ਼ਾਮ ਤੱਕ ਉਹਨਾਂ ਨੂੰ ਮਿਲ ਲਵਾਂਗੇ। ਤੇ ਕਹਿੰਦੇ ਹਨ ਜਿਸ ਵੇਲੇ ਗੰਗੂ ਬ੍ਰਾਹਮਣ ਬੇਈਮਾਨ ਹੈ, ਕਿਉਂਕਿ ਲਾਲਚ ਹੈ, ਬੰਦਾ ਕਦੇ ਵੀ ਕੋਈ ਦਾਅਵਾ ਨਹੀਂ ਕਰਨਾ ਜਾਂ ਕਦੇ ਵੀ ਤਿਲਕ ਸਕਦਾ ਬੰਦਾ, ਤਿਲਕ ਗਿਆ, ਜੰਗਲ ਦੇ ਰਸਤੇ ਲੈ ਗਏ। ਬਹੁਤ ਤੁਰਦੇ ਰਹੇ ਤੁਰਦੇ ਰਹੇ, ਦੁਪਹਿਰ ਹੋ ਗਈ। ਮਾਤਾ ਜੀ ਨੇ ਆਖਿਆ ਪੁੱਤਰ ਕਿੱਧਰ ਜਾ ਰਹੇ ਆ, ਇਹ ਤਾਂ ਉਜਾੜ ਰਸਤਾ ਹੈ, ਜੰਗਲ ਦਾ ਰਸਤਾ ਹੈ। ਕਹਿਣ ਲੱਗਾ ਮਾਤਾ ਜੀ ਆਪਾਂ ਰਾਹ ਭਟ ਭਟਕ ਗਏ ਹਾਂ, ਕੋਈ ਫਿਕਰ ਨਾ ਕਰੋ, ਆ ਨਾਲ ਹੀ ਮੇਰਾ ਪਿੰਡ ਹੈ। ਪਿੰਡ ਵੈਸੇ ਖੇੜੀ ਸੀ, ਹੁਣ ਨਾਮ ਹੈ ਸਹੇੜੀ। ਅਬ ਮੇਰਾ ਨਾਲ ਹੀ ਪਿੰਡ, ਆਪਾਂ ਚੱਲਦੇ ਹਾਂ ਉੱਥੇ ਪਹੁੰਚ ਜਾਵਾਂਗੇ ਸ਼ਾਮ ਤੱਕ। ਮਾਤਾ ਜੀ ਕਹਿੰਦੇ ਪੁੱਤਰ ਰੁਕ ਜਾ। ਚੱਲਦੇ ਹਾਂ ਚੱਲਦੇ ਹਾਂ ਬੱਚਿਆਂ ਦੇ ਪੈਰਾਂ 'ਚ ਛਾਲੇ ਪੈ ਗਏ। ਜੰਗਲ ਦਾ ਰਸਤਾ ਹੈ, ਮੀਂਹ ਵੀ ਪੈਂਦਾ ਸੀ, ਕੱਪੜੇ ਵੀ ਭਿੱਜੇ ਹੋਏ ਸਨ। ਦੁਪਹਿਰ ਤੱਕ ਧੁੱਪ ਨਿਕਲੀ, ਦੁਪਹਿਰ ਤੱਕ ਉੱਥੇ ਮਾਤਾ ਜੀ ਨੇ ਬਿਠਾਇਆ ਬੱਚਾ ਸਾਹਿਬਜ਼ਾਦਿਆਂ ਨੂੰ। ਕਹਿੰਦਾ ਮੈਂ ਇੰਤਜ਼ਾਮ ਕਰਕੇ ਆਉਂਦਾ, ਕੋਈ ਭੋਜਨ ਮਿਲ ਜਾਏ। ਤੇ ਉੱਥੇ ਮਾਤਾ ਜੀ ਨੇ ਕੱਪੜੇ ਉਤਾਰ ਕੇ ਸੁਕਾਏ, ਉੱਥੇ ਦਸਤਾਰਾਂ ਖੋਲ੍ਹ ਕੇ ਕੰਘੇ ਕੀਤੇ ਮਾਤਾ ਜੀ। ਉੱਥੇ ਗੁਰਦੁਆਰਾ ਕੰਘਾ ਸਾਹਿਬ ਅੱਜ ਵੀ ਉੱਥੇ ਸੁਸ਼ੋਭਿਤ ਹੈ। ਤੇ ਉਹ ਕੰਘਾ ਕੀਤਾ ਸਾਹਿਬਜ਼ਾਦੇ ਦੋਨਾਂ ਦੇ ਕੀਤਾ। ਮਾਤਾ ਜੀ ਨੇ ਉਹਨਾਂ ਨੂੰ ਤਿਆਰ ਕੀਤਾ, ਫਿਰ ਤਿਆਰ, ਕਿਉਂਕਿ ਉਹ ਜੀਵਨ ਸੀ ਉਹਨਾਂ ਸਾਹਿਬਜ਼ਾਦਿਆਂ ਦਾ। ਅਗਾਂਹ ਇੱਕ ਹੋਰ ਜਗ੍ਹਾ ਹੁੰਦੀ ਹੈ ਜਿੱਥੇ ਭੋਜਨ ਵੀ ਮਿਲ ਜਾਂਦਾ ਹੈ। ਫਿਰ ਗੰਗੂ ਦੇ ਪਿੰਡ ਪਹੁੰਚਦੇ।
ਹੁਣ ਗੰਗੂ ਜਿਹੜਾ ਹੈ, ਲਾਲਚ ਜਿਹੜਾ ਹੁੰਦਾ ਨਾ, ਸਤਿਗੁਰੂ ਦੀ ਬਾਣੀ ਵਿੱਚ ਕਹਿੰਦੇ ਆ, ਕਹਿੰਦੇ ਜੇ ਗੰਗੂ ਕਰ ਜਾਂਦਾ ਨਾ, ਦੋ ਦਿਨ ਲਾਲਚ ਨਾ ਕਰਦਾ, ਅੱਜ ਦੁਨੀਆ ਤੇ ਉਹਦਾ ਨਾਮ ਹੋਣਾ ਸੀ। ਸਾਧ ਸੰਗਤ ਦੀ ਦੁਨੀਆ ਅਬ ਤੁਸੀਂ ਪੜ੍ਹਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ, ਕਰਨਾ ਹੋ ਤੋ ਸੋ ਨਾ ਕੀਓ। ਜੋ ਕਰਨਾ ਸੀ ਨਾ ਉਹ ਨਹੀਂ ਕੀਤਾ। ਕਰਨਾ ਹੋ ਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ। ਲਾਲਚ ਦੇ ਫੰਦ ਦੇ ਵਿੱਚ ਫਸ ਗਿਆ ਕਿ ਮੈਨੂੰ ਇਨਾਮ ਮਿਲ ਜਾਏਗਾ, ਆ ਵੀ ਧਨ ਮੈਨੂੰ ਮਿਲ ਜਾਏਗਾ। ਜਿਹਦਾ ਨਮਕ ਖਾਧਾ ਸੀ, ਨਮਕ ਖਾਧਾ ਨਾ ਕਲਗੀਧਰ ਪਾਤਸ਼ਾਹ। ਪਰ ਦੇਖੋ ਸਾਧ ਸੰਗਤ ਜੀ, ਜਿਹਨੇ ਸੇਵਾ ਕੀਤੀ ਨਾ, ਭਾਵੇਂ ਥੋੜ੍ਹੀ ਸੇਵਾ ਕੀਤੀ ਹੈ, ਜਦੋਂ ਸਿੱਖ ਰਾਜ ਸਥਾਪਿਤ ਹੋਇਆ ਨਾ, ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ, ਤੁਸੀਂ ਜਾਓ ਸਰਹੰਦ, ਸਰਹੰਦ ਦੇ ਜਿਸ ਵੇਲੇ ਉਹਨਾਂ ਨੇ ਸਿੱਖ ਰਾਜ ਸਥਾਪਿਤ ਕਰਦਾ ਬੰਦਾ ਸਿੰਘ ਬਹਾਦਰ, ਤੇ ਉੱਥੋਂ ਚੱਲ ਕੇ ਸਿੱਧਾ ਕੁੰਮੇ ਮਲਾਹ ਦੇ ਘਰ ਪਹੁੰਚਿਆ ਸੀ, ਝੁੱਗੀ ਤੇ ਬੰਦਾ ਸਿੰਘ ਬਹਾਦਰ। ਬੀਬੀ ਲక్ష్ਮੀ ਨੂੰ ਬੁਲਾਇਆ ਸੀ। ਅੱਜ ਨਾਮ ਹੈ ਨਾ ਉਹਨਾਂ ਦਾ, ਸੇਵਾ ਕੀਤੀ ਹੈ ਉਹਨਾਂ ਨੇ, ਉਹਨਾਂ ਨੂੰ ਇਨਾਮ ਦਿੱਤੇ, ਉਹਨਾਂ ਦਾ ਸਨਮਾਨ ਕੀਤਾ। ਜੇ ਕਿਹਨਾਂ ਦਾ ਸਨਮਾਨ ਉਹਨਾਂ ਦਾ ਹੀ ਹੋਇਆ ਨਾ, ਜਿਨ੍ਹਾਂ ਨੇ ਗੁਰੂ ਦੇ ਪ੍ਰਤੀ ਆਪਣਾ ਪਿਆਰ ਦਿਖਾਇਆ। ਗਦਾਰੀ ਜਿਹਨੇ ਕੀਤੀ ਹੈ ਉਹਨੂੰ ਲਾਹਨਤ ਹੀ ਪੈਂਦੀ ਹੈ ਨਾ, ਹਮੇਸ਼ਾ ਲਾਹਨਤ ਪੈਂਦੀ। ਮੈਂ ਬ- ਬੇਨਤੀ ਕਰ ਰਿਹਾ, ਸ਼ਿੰਗਾਰ ਜਿਹੜਾ ਹੈ, ਸ਼ਿੰਗਾਰ ਤਾਂ ਗੰਗੂ ਬ੍ਰਾਹਮਣ ਵੀ ਕਰਦਾ ਸੀ, ਬਾਹਰੀ ਸ਼ਿੰਗਾਰ, ਬਾਹਰੋਂ ਬਹੁਤ ਕੁਝ। ਕਈ ਇੱਦਾਂ ਦਾ ਲੋਕ ਇੰਨਾ ਸੋਹਣਾ ਝੂਠ ਬੋਲਦੇ ਆ ਨਾ ਸਾਧ ਸੰਗਤ ਜੀ, ਆਸਾ ਕੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮੁਖ ਝੂਠ ਭਭੂਕਣ ਸਾਰ। ਇੱਦਾਂ ਲੱਗਦਾ ਵੀ ਗਹਿਣੇ ਬਣਾ ਬਣਾ ਕੇ, ਇੰਨਾ ਸਜਾ ਸਜਾ ਕੇ ਝੂਠ ਬੋਲਦੇ ਹੋ, ਇੰਨਾ ਸੱਚ ਲੱਗਣ ਲੱਗ ਜਾਂਦਾ। ਪਰ ਉਹ ਕਿਰਦਾਰ ਨਹੀਂ ਉਹਨਾਂ ਲੋਕਾਂ ਦੇ, ਖਿਸਕ ਗਏ ਨਾ। ਉਹ ਵੀ ਲੋਕ ਸਨ ਜਿਨ੍ਹਾਂ ਨੇ ਆਪਣਾ ਧਰਮ ਨਹੀਂ ਹਾਰਿਆ, ਉਹਨਾਂ ਨੇ ਸਤਿਗੁਰੂ ਵਾਸਤੇ ਆਪਣਾ ਸਭ ਕੁਝ ਹੀ ਕੁਰਬਾਨ ਕਰ ਦਿੱਤਾ। ਉਹ ਸਾਹਿਬਜ਼ਾਦੇ ਜਿਹੜੇ ਉਸ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ, ਜੇ ਬਾਬਾ ਫਤਿਹ ਸਿੰਘ ਦੀ ਆਪਾਂ ਗੱਲ ਕਰਦੇ ਹਾਂ ਨਾ, ਇੱਕ ਦਿਨ ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ, ਜੋਰਾਵਰ ਸਿੰਘ ਜੀ ਗੱਤਕਾ ਖੇਡਦੇ ਪਏ ਆ, ਜਾ ਕੇ ਉਹ ਵੀ ਚਲੇ ਗਏ ਵਿੱਚ। ਛੋਟੀ ਜਿਹੀ ਉਮਰ ਹੈ, ਤੇ ਚੁੱਕ ਕੇ ਨਾ ਬਾਬਾ ਜੁਝਾਰ ਸਿੰਘ ਨੇ ਪਰੇ ਕਰ ਦਿੱਤਾ, ਵੀਰਾ ਤੂੰ ਛੋਟਾ ਹੈ, ਤੇਰੀ ਉਮਰ ਬੜੀ ਛੋਟੀ ਹਲੇ, ਕੱਦ ਵੀ ਛੋਟਾ ਤੇਰਾ, ਵੱਡਾ ਹੋਏਗਾ ਤੇ ਤੈਨੂੰ ਨਾਲ ਖਿਲਾਇਆ ਕਰਾਂਗੇ, ਤੈਨੂੰ ਨਾਲ ਖਿਲਾਇਆ ਕਰਾਂਗੇ। ਤੇ ਅੰਦਰ ਚਲੇ ਗਏ। ਅੰਦਰ ਜਾ ਕੇ ਪਿਤਾ ਗੁਰੂ ਸਾਹਿਬ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਦਸਤਾਰ ਉਹ ਚੁੱਕ ਲਈ, ਲਪੇਟਦੇ ਗਏ ਲਪੇਟਦੇ ਗਏ, ਬਹੁਤ ਲੰਬੀ ਕਰ ਲਈ। ਅੱਜ ਤੁਸੀਂ ਜਾਓ ਅਨੰਦਪੁਰ ਸਾਹਿਬ, ਜਦੋਂ ਆਪਾਂ ਉੱਪਰ ਚੜ੍ਹਦੇ ਹਾਂ ਨਾ, ਇੱਧਰ ਤਖਤ ਸਾਹਿਬ ਹੈ, ਇਹਦੇ ਉੱਪਰ ਚੜ੍ਹਦੇ ਹਾਂ, ਨਾਲ ਪੌੜੀਆਂ ਹਨ, ਉੱਥੇ ਗੁਰਦੁਆਰਾ ਉੱਪਰ ਬਣਿਆ ਗੁਰਦੁਆਰਾ ਦਮਾਲਾ ਸਾਹਿਬ, ਗੁਰਦੁਆਰਾ ਦਮਾਲਾ ਸਾਹਿਬ। ਜੇ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਦੇ ਦਰਸ਼ਨ ਤੁਸੀਂ ਕਰਦੇ ਹੋ, ਦਸਤਾਰ ਦੇ ਨਾਮ ਤੇ ਵੀ ਗੁਰਦੁਆਰਾ ਸਾਡੀ ਕੌਮ ਦੇ, ਹਾਂ ਕਿਸੇ ਨੂੰ ਪਤਾ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਮੈਂ ਮੈਂ ਜ਼ਿਕਰ ਕਰ ਦਿੰਦਾ। ਦਸਤਾਰ ਸਾਹਿਬ ਗੁਰਦੁਆਰਾ, ਗੁਰੂ ਸਾਹਿਬ ਜੀ ਦਸਤਾਰ ਮੁਕਾਬਲੇ ਕਰਾਉਂਦੇ ਹੁੰਦੇ ਸੀ, ਉਹ ਪੌਂਟਾ ਸਾਹਿਬ ਦੀ ਧਰਤੀ ਤੇ ਗੁਰਦੁਆਰਾ, ਗੁਰਦੁਆਰਾ ਦਸਤਾਰ ਸਾਹਿਬ। ਦਮਾਲਾ ਸਾਹਿਬ ਗੁਰਦੁਆਰਾ ਸ਼੍ਰੀ ਅਨੰਦਪੁਰ ਸਾਹਿਬ ਹੈ। ਤੇ ਉੱਥੇ ਬਾਬਾ ਫਤਿਹ ਸਿੰਘ ਜੀ ਨੇ ਦਮਾਲਾ ਸਜਾਇਆ, ਅੰਦਰ ਜਾ ਕੇ ਖੜੇ ਹੋ ਗਏ। ਪਿਤਾ ਗੁਰਦੇਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਖ ਰਹੇ ਆ ਤੇ ਕਹਿੰਦੇ ਜਾ ਕੇ ਆਖਿਆ, ਹੁਣ ਮੈਂ ਹੋ ਗਿਆ ਤੁਹਾਡੇ ਬਰਾਬਰ, ਹੁਣ ਮੈਂ ਤੁਹਾਡੇ ਤੁਹਾਡੇ ਨਾਲ ਮੈਂ ਗੱਤਕਾ ਖੇਡ ਸਕਦਾ। ਤੇ ਉਹ ਗੁਰੂ ਸਾਹਿਬ ਜੀ ਇੰਨਾ ਪ੍ਰਸੰਨ ਹੋਏ ਸੀ। ਇਹ ਇੱਕ ਮਾਨਤਾ ਸਾਡੀ ਕੌਮ ਦੀ, ਇਹ ਜਿਹੜੀਆਂ ਨਿਹੰਗ ਜਥੇਬੰਦੀਆਂ ਹਨ, ਤੇ ਬਾਬਾ ਫਤਿਹ ਸਿੰਘ ਜੀ ਉਹਦੇ ਜਥੇਦਾਰ, ਉਹਦੇ ਜਥੇਦਾਰ ਬਾਬਾ ਫਤਿਹ ਸਿੰਘ ਜੀ ਹੈ। ਬਹੁਤ ਕੁਝ ਦਿੱਤਾ ਬਾਬਾ ਫਤਿਹ ਸਿੰਘ ਜੀ ਨੇ ਕੌਮ ਨੂੰ, ਬੜੀ ਵੱਡੀ ਸਮਝ ਦਿੱਤੀ ਹੈ। ਮੈਂ ਜਿੱਦਾਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ ਨਾ, ਬਾਬਾ ਫਤਿਹ ਸਿੰਘ ਨੇ ਵਜ਼ੀਰ ਖਾਨ ਨੂੰ ਵੀ ਕਹਿ ਦਿੱਤਾ ਸੀ, ਜਿੰਨੇ ਸਵਾਲ ਜਵਾਬ ਬਾਬਾ ਫਤਿਹ ਸਿੰਘ ਨੇ ਕੀਤੇ ਆ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ। ਇੱਕ ਗੱਲ ਜ਼ਰੂਰ ਨੋਟ ਕਰਿਓ, ਮਾਤਾ ਜੀ ਨੂੰ ਨਾਲ ਨਹੀਂ ਲੈ ਕੇ ਗਏ ਸਿਪਾਹੀ, ਦਾਦੀ ਮਾਤਾ ਗੁੱਜਰ ਕੌਰ ਨੂੰ ਨਾਲ ਨਹੀਂ ਲੈ ਕੇ ਗਏ ਕਚਹਿਰੀ ਵਿੱਚ ਦੋ ਦਿਨ ਤਿੰਨ ਦਿਨ ਜਿੰਨੇ ਦਿਨ ਗਏ, ਕਿਉਂਕਿ ਉਹਨਾਂ ਨੂੰ ਪਤਾ ਜੇ ਬੱਚੇ ਦਾਦੀ ਖੜੀ ਰਹੇਗੀ ਤੇ ਬੋਲਣਗੇ ਕੁਛ, ਇਹ ਤਾਂ ਨਾਲ ਕੋਈ ਨਹੀਂ ਹੋਏਗਾ, ਫਿਰ ਬੱਚੇ ਡਰਨਗੇ। ਜਿੱਦਾਂ ਮਾਂ ਬਾਪ ਨਾਲ ਨਹੀਂ ਹੁੰਦੇ ਬੱਚੇ ਡਰ ਜਾਂਦੇ ਆ। ਦਾਦੀ ਨੂੰ ਉੱਥੇ ਰੱਖਿਆ ਬੁਰਜ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਰੱਖਿਆ। ਤੇ ਜਦੋਂ ਉਹਨੇ ਕਿਹਾ ਸੀ ਨਾ ਬਾਬਾ ਫਤਿਹ ਸਿੰਘ ਨੂੰ ਇਸਲਾਮ ਕਬੂਲ ਕਰ ਲਾ, ਇੱਕ ਵਾਰੀ ਸੁਣ ਲਿਆ, ਦੂਸਰੀ ਵਾਰੀ ਬਾਬਾ ਫਤਿਹ ਸਿੰਘ ਕਹਿੰਦਾ ਤੂੰ ਇਸਲਾਮ ਕਬੂਲ ਕੀਤਾ? ਕਹਿੰਦਾ ਕੋਈ ਸ਼ੱਕ? ਮੈਂ ਸੂਬੇਦਾਰ ਵਜ਼ੀਰ ਖਾਂ, ਮੈਂ ਪੰਜ ਵਕਤ ਦਾ ਨਮਾਜ਼ੀ ਹਾਂ, ਜ਼ਕਾਤ ਵੀ ਕੱਢਦਾ। ਉਹ ਕਹਿਣ ਲੱਗਾ ਤੂੰ ਹੈ ਹੀ ਨਹੀਂ ਮੁਸਲਮਾਨ। ਕਿਉਂ? ਕਹਿੰਦਾ ਸਾਡੀ ਗੁਰਬਾਣੀ ਕਹਿੰਦੀ, ਬਾਬਾ ਫਤਿਹ ਸਿੰਘ ਨੇ ਜਵਾਬ ਦਿੱਤਾ ਸੀ ਸੂਬੇਦਾਰ ਵਜ਼ੀਰ ਖਾਨ ਨੂੰ, ਸਾਡੀ ਗੁਰਬਾਣੀ ਕਹਿੰਦੀ ਹੈ ਮੁਸਲਮਾਨ ਮੋਮ ਦਿਲ ਹੋਵੇ। ਕਿੱਥੇ ਤੂੰ, ਤੇਰੇ ਅੰਦਰ ਦਇਆ ਥੋੜ੍ਹੀ ਹੈ, ਤੇਰੇ ਅੰਦਰ ਕਿੱਥੇ ਦਇਆ ਹੈ? ਇੱਦਾਂ ਦੇ ਜਵਾਬ ਸਵਾਲ ਕੀਤੇ ਸਾਹਿਬਜ਼ਾਦਿਆਂ ਅੱਗੇ ਆਪਾਂ ਵਿਚਾਰ ਕਰਾਂਗੇ, ਕਿਉਂਕਿ ਸਾਨੂੰ ਉਹ ਵਿਖੜੇ ਪੈਂਡੇ ਵਿਖੜੇ ਪੈਂਡੇ ਕਿਹਾ ਜਾਂਦਾ ਸਾਡੀ ਕੌਮ ਦੇ ਵਿੱਚ, ਜਿਹੜੇ ਸਾਹਿਬਜ਼ਾਦਿਆਂ ਨੇ ਉਸ ਉਮਰ ਦੇ ਵਿੱਚ ਇਤਨੀ ਠੰਡ ਦੇ ਵਿੱਚ ਪੈਰ ਵੀ ਧਰਤੀ ਤੇ ਰੱਖੋ ਤਾਂ ਵੀ ਠੰਡਾ, ਉੱਪਰ ਕੋਈ ਇੰਨੇ ਗਰਮ ਕੱਪੜੇ ਕੋਲ ਨਹੀਂ ਹਨ, ਪਰ ਇੰਨਾ ਸਿਦਕ ਹੈ, ਇੰਨਾ ਸਬਰ ਹੈ। ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ, ਹੈ ਬਚਨ ਗੁਰੂ ਕਲਗੀਧਰ ਪਾਤਸ਼ਾਹ ਦੇ, ਉਹਨਾਂ ਦੇ ਜੀਵਨ ਵਾਸਤੇ ਲਿਖਿਆ ਕਲਗੀਧਰ ਪਾਤਸ਼ਾਹ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਆਪ ਵੀ ਵਾਰ ਦਿੱਤਾ, ਆਪਣੀ ਪਤੀ ਵੀ ਪਤਨੀ ਵੀ ਵਾਰੀ ਆ, ਆਪਣੇ ਪੋਤਰੇ ਵੀ ਵਾਰੇ ਆ, ਸਾਰਾ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਨੇ ਦੇ ਦਿੱਤਾ। ਜੋ ਕਿਸੇ ਨੇ ਮੰਗਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ, ਪਰ ਇੱਕ ਚੀਜ਼ ਨਹੀਂ ਦਿੱਤੀ। ਉਹ ਕੀ ਸੀ? ਉਹ ਸੀ ਸਿਦਕ। ਸੀਸ ਦਿਆ ਪਰ ਸਿਰਰ ਨਾ ਦਿਆ। ਸਿਰਰ ਕਹਿੰਦੇ ਹਨ ਸਿਦਕ। ਆਪਣਾ ਸਿਦਕ ਨਹੀਂ ਛੱਡਿਆ, ਨਾ ਸਾਹਿਬਜ਼ਾਦੇ ਨੇ ਸਿਦਕ ਛੱਡਿਆ। ਸਭ ਕੁਝ ਆਪਣਾ ਵਾਰ ਦਿੱਤਾ, ਪਰ ਸਿਦਕ ਦੇ ਵਿੱਚ, ਭਰੋਸੇ ਦੇ ਵਿੱਚ ਵਿਸ਼ਵਾਸ ਇੰਨਾ ਅਕਾਲ ਪੁਰਖ ਦੇ ਉੱਪਰ ਵੀ ਦੁਨੀਆ ਦੀ ਤਾਕਤ ਜਿਹੜੀ ਹੈ ਸਾਨੂੰ ਝੁਕਾ ਨਹੀਂ ਸਕਦੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।